ਅੱਜ ਅਸੀਂ ਤੁਹਾਡਾ ਤਾਰੁਫ਼ ਇੱਕ ਇਹੋ ਜਿਹੀ ਵਿਸ਼ਵ ਪ੍ਰਸਿੱਧ ਹਸਤੀ ਨਾਲ ਕਰਵਾ ਰਹੇ ਹਨ ਜਿਨ੍ਹਾਂ ਦਾ ਕੋਈ ਤਾਰੁਫ਼ ਦੀ ਜ਼ਰੂਰਤ ਨਹੀਂ। ਕੱਲਾ ਪੰਜਾਬ, ਕੱਲਾ ਭਾਰਤ ਛੱਡ ਕੇ ਸਾਰਾ ਵਿਸ਼ਵ ਵੀ ਇਹਨਾਂ ਤੋਂ ਜਾਣੂ। ਇਹਨਾਂ ਦੀਆਂ ਸ਼ਲਾਘਾਯੋਗ ਉਪਲਬਧੀਆਂ ਤੋਂ ਸਾਰਾ ਹੀ ਭਾਰਤ ਜਾਣੂ ਹੈ ਔਰ ਇਹਨਾਂ ਦਾ ਸ਼ੁਭ ਚਿੰਤਕ ਹੋਣ ਦੇ ਨਾਲ ਨਾਲ ਪ੍ਰਸ਼ੰਸਕ ਵੀ ਹੈ। ਸਾਡੇ ਸਵਰਗੀਏ ਆਜ਼ਾਦੀ ਘੁਲਾਟੀਏ ਗੁਰਦੁਆਰਾ ਸੁਧਾਰ ਸਭਾ ਦੇ ਬਾਨੀ, ਐਸਜੀਪੀਸੀ ਦੇ ਮੁੱਖ ਨੁਮਾਇੰਦੇ, ਅਕਾਲੀ ਲਹਿਰ ਦੇ ਵੱਡੇ ਆਗੂ ਸਰਦਾਰ ਤੇਜਾ ਸਿੰਘ ਸਮੁੰਦਰੀ ਦੇ ਪੋਤਰੇ ਤੇ ਸਰਦਾਰ ਬਿਸ਼ਨ ਸਿੰਘ ਸਮੁੰਦਰੀ ਜੀਐਨਡੀਯੂ ਅੰਮ੍ਰਿਤਸਰ ਦੇ ਫਾਊਂਡਰ ਵੀ ਸੀ, ਉਹਨਾਂ ਦੇ ਸੁਪੁੱਤਰ ਸਰਦਾਰ ਤੇ ਤਰਨਜੀਤ ਸਿੰਘ ਸੰਧੂ, ਜੋ ਕਿ ਅਮਰੀਕਾ ਦੇ ਵਿੱਚ ਰਾਜਦੂਤ ਸਨ, ਉਹਨਾਂ ਨੇ ਉੱਥੇ ਸੇਵਾਵਾਂ ਦੇ ਕੇ ਤੇ ਹੁਣ ਆਪਣੀ ਸਥਾਨਕ ਨਗਰੀ ਘਰ ਦੇ ਵਿੱਚ ਆ ਕੇ, ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਆ ਕੇ ਰਾਜਨੀਤਿਕ ਸੇਵਾਵਾਂ ਦੇਣ ਦਾ ਮਨ ਬਣਾਇਆ ਹੈ। ਅੱਜ ਦੀ ਜੋ ਰਾਜਨੀਤੀ ਹੈ, ਇੰਨੀ ਗੰਧਲੀ ਹੋ ਚੁੱਕੀ ਹੈ ਕਿ ਇਹ ਰਾਜਨੀਤੀ ਦੇ ਵਿੱਚ ਕੋਈ ਵੀ ਇਮਾਨਦਾਰ ਸੋਚ ਦਾ, ਖਾਸ ਕਰ ਜਿਹੜਾ ਜਵਾਨੀ ਨਾਲ ਜੁੜਿਆ ਵਿਅਕਤੀ, ਇਮਾਨਦਾਰੀ ਸੋਚ ਨਾਲ ਜੁੜਿਆ ਵਿਅਕਤੀ ਜਿਹੜਾ ਹੈ, ਇਹਦੇ ਵਿੱਚ ਜਲਦੀ ਕਿਤੇ ਹੌਸਲਾ ਨਹੀਂ ਕਰਦਾ ਕਿ ਇਹਦੇ ਵਿੱਚ ਪੈਰ ਪਾਇਆ ਜਾਵੇ। ਪਰੰਤੂ ਜਿਹੜੇ ਅਹੁਦੇ ਤੇ ਇਹ ਰਹੇ ਹਨ, ਇਹਨਾਂ ਵੇਖਿਆ ਹੈ, ਬੜਾ ਵੱਡਾ ਹੌਸਲਾ ਚਾਹੀਦਾ ਹੈ। ਬਹੁਤੇ ਤਾਂ ਬੇਹੌਸਲਾ ਕਰਕੇ ਹੀ ਇਹਦੇ ਵਿੱਚ ਨਹੀਂ ਆਉਣਾ ਚਾਹੁੰਦੇ, ਪਰ ਇਹਨਾਂ ਦਾ ਹੌਸਲਾ ਇੰਨਾ ਵੱਡਾ ਬੁਲੰਦ ਹੋ ਚੁੱਕਾ ਹੈ ਕਿ ਜਿਹੜਾ ਇਹ ਇਹ ਬੀੜਾ ਚੁੱਕਣ ਦੇ ਇਹਨਾਂ ਨੇ ਠਾਣੀ ਹੈ। ਸਰਦਾਰ ਤਰਨਜੀਤ ਸਿੰਘ ਜੀ, ਇਹ ਦੱਸੋ ਕਿ ਤੁਸੀਂ ਜਿਹੜਾ ਇਸ ਲਾਈਨ ਵਿੱਚ ਕਿਉਂ ਚਾਹਿਆ ਤੇ ਤੁਹਾਡੀ ਜਿਹੜੀ ਪਸੰਦ ਮੋਦੀ ਜੀ ਹੀ ਕਿਉਂ? ਕਿਉਂਕਿ ਮੈਂ ਭਾਰਤੀ ਜਨਤਾ ਪਾਰਟੀ ਨਹੀਂ ਕਹੂੰਗਾ, ਕਿਉਂਕਿ ਮੋਦੀ ਜੀ ਨਾਲ ਤੁਹਾਡੀ ਨੇੜਤਾ ਔਰ ਇਹ ਦੋ ਚੀਜ਼ਾਂ ਨਹੀਂ ਹਨ, ਮੋਦੀ ਜੀ ਤੇ ਬੀਜੇਪੀ।
ਪਹਿਲੀ ਗੱਲ ਕਿ ਮੈਂ ਛੱਤੀ ਸਾਲ ਪਬਲਿਕ ਸਰਵਿਸ ਕੀਤੀ ਔਰ ਪਿਛਲੇ ਚਾਰ ਸਾਲ ਭਾਰਤ ਦਾ ਅਮਰੀਕਾ 'ਚ ਅੰਬੈਸਡਰ ਰਿਹਾ।
ਜੋ ਸਾਡੀ ਰਿਲੇਸ਼ਨਸ਼ਿਪ ਇੱਕ ਪਾਰਟਨਰਸ਼ਿਪ 'ਚ ਬਣੀ, ਜੋ ਟਰਾਂਸਫਾਰਮੇਸ਼ਨ ਹੋਈ, ਜਿਹੜੀਆਂ ਅਮਰੀਕਨ ਇਨਵੈਸਟਮੈਂਟਾਂ ਇੰਡੀਆ 'ਚ ਆ ਰਹੀਆਂ ਨੇ, ਸੈਮੀ ਕੰਡਕਟਰ 'ਚ, ਸੋਲਰ 'ਚ, ਆਪਣਾ ਗੂਗਲ, ਆਈ ਬੀ ਐਮ, ਇਹੋ ਜਿਹੀਆਂ ਬੜੀਆਂ ਇਨਵੈਸਟਮੈਂਟਾਂ ਭਾਰਤ 'ਚ ਆ ਰਹੀਆਂ ਨੇ। ਤੇ ਮੈਨੂੰ ਇਹੋ ਹੀ ਲੱਗਦਾ ਕਿ ਮੈਂ ਹਾਲੇ ਵੀ
ਮੈਂ
ਸੇਵਾ ਹੀ ਕਰ ਰਿਹਾ, ਕਿਉਂਕਿ ਅੰਮ੍ਰਿਤਸਰ ਇਹ ਗੁਰੂ ਦੀ ਨਗਰੀ ਤਾਂ ਹੈਗੀ ਆ, ਲੇਕਿਨ ਮੇਰਾ ਘਰ ਹੈਗਾ। ਮੇਰੇ ਦਾਦਾ ਜੀ, ਮੇਰੇ ਫਾਦਰ ਸਾਹਿਬ ਸਾਹਿਬ ਬਿਸ਼ਨ ਸਿੰਘ ਸਮੁੰਦਰੀ, ਮੇਰੇ ਮਦਰ, ਸਾਰੇ ਅੰਮ੍ਰਿਤਸਰ ਨਾਲ ਕਨੈਕਟਡ ਨੇ। ਤਿੰਨ ਸੌ ਤਿਹੱਤਰ ਗ੍ਰੀਨ ਐਵਨਿਊ 'ਚ ਸਾਡਾ ਘਰ ਹੈਗਾ ਪਿਛਲੇ ਪੰਜਾਹ ਸਾਲਾਂ ਤੋਂ ਉੱਤੇ। ਤੇ ਅੱਜ ਕੱਲ੍ਹ ਦੇ ਦੌਰ 'ਚ ਜਿੱਥੇ ਇੰਨੀਆਂ ਇਨਵੈਸਟਮੈਂਟਾਂ ਭਾਰਤ 'ਚ ਆ ਰਹੀਆਂ, ਅੰਮ੍ਰਿਤਸਰ ਦੀ ਵੀ ਡਿਵੈਲਪਮੈਂਟ ਪਿੱਛੇ ਨਹੀਂ ਜਾਣੀ ਚਾਹੀਦੀ। ਮੈਂ ਕਿਸੇ ਤੇ ਮਿੱਟੀ ਨਹੀਂ ਸੁੱਟਣਾ ਚਾਹੁੰਦਾ ਪਿੱਛੇ, ਸਿਰਫ ਗਾਂਹ ਦੀ ਗੱਲ ਕਰਦਾ ਹਾਂ। ਤੇ ਸਾਡੇ 'ਚ ਇਸ ਗੁਰੂ ਨਗਰੀ 'ਚ ਆਲਰੇਡੀ ਬਹੁਤ ਐਗਜ਼ਿਸਟਿੰਗ ਸਟਰੈਂਥ ਹੈਗੀ ਆ। ਜਿਸ ਤਰ੍ਹਾਂ ਕਿ ਇੱਥੇ ਡੇਢ ਲੱਖ ਵਿਜ਼ਿਟਰ ਆਉਂਦਾ, ਵਿਜ਼ਿਟਰ ਨੂੰ ਆਪਾਂ ਟੂਰਿਸਟ ਬਣਾਈਏ ਤੇ ਇੱਥੋਂ ਦਾ ਫਾਇਦਾ ਹੀ ਫਾਇਦਾ ਹੈ। ਮੈਂ ਤੁਹਾਨੂੰ ਇਹ ਵੀ ਦੱਸਿਆ ਕਿ ਅੰਮ੍ਰਿਤਸਰ ਦੀਆਂ ਜੁੱਤੀਆਂ, ਅੰਮ੍ਰਿਤਸਰ ਦੇ ਪਾਪੜ ਵੜੀਆਂ, ਅੰਮ੍ਰਿਤਸਰ ਦੀ ਫੁਲਕਾਰੀ, ਇਹੋ ਜਿਹੀਆਂ ਜਿਹੜੀਆਂ ਐਗਜ਼ਿਸਟਿੰਗ ਚੀਜ਼ਾਂ ਨੇ, ਅਗਰ ਅਸੀਂ ਅਮਰੀਕਾ ਤੱਕ ਪਹੁੰਚਾ ਦਈਏ ਤੇ ਪੰਜਾਬੀ ਭਾਈਚਾਰਾ ਜਿਹੜਾ ਇੱਕ ਮਿਲੀਅਨ ਹੈ, ਉਹ ਟੁੱਟ ਕੇ ਅੰਮ੍ਰਿਤਸਰ ਦੀਆਂ ਚੀਜ਼ਾਂ ਖਰੀਦੇਗਾ। ਦੇਖੋ, ਅਗਰ ਅਗਰ ਅਸੀਂ ਹੀਰੋ ਸਾਈਕਲ ਪਹੁੰਚਾਏ ਨੇ ਪਿਛਲੇ ਸਾਲ, ਇਹ ਵੀ ਪਹੁੰਚਾ ਸਕਦੇ ਹਾਂ। ਇਸ ਕਰਕੇ ਮੈਂ ਇੱਕ ਫਾਰਵਰਡ ਵਿਜ਼ਨ, ਜਿਹੜੀਆਂ ਚੀਜ਼ਾਂ, ਕਿਉਂਕਿ ਸਾਰੇ ਆਪਣੇ ਹਾਊਸ ਹੋਲਡ ਦੀਆਂ ਇਨਕਮਾਂ ਵਧਣਗੀਆਂ ਤੇ ਖੁਸ਼ਹਾਲੀ ਆਏਗੀ, ਤੇ ਆਪਣਾ ਜਿਹੜਾ ਯੂਥ ਹੈ ਉਹਦੀ ਐਨਰਜੀ ਆ। ਪੰਤਾਲੀ ਪਰਸੈਂਟ ਅੰਮ੍ਰਿਤਸਰ ਦੀ ਪੋਪੂਲੇਸ਼ਨ ਯੂਥ ਹੈ। ਸਾਡੀ ਸਾਰਿਆਂ ਦੀ ਰਿਸਪੌਂਸਿਬਿਲਟੀ ਹੈ, ਜਿਹੜੀ ਵੀ ਪੋਲੀਟੀਕਲ ਪਾਰਟੀ ਹੋਵੇ, ਜਿਹੜਾ ਵੀ ਪਬਲਿਕ ਸਰਵੈਂਟ ਆ, ਜਿਹੜਾ ਵੀ ਟੀਚਰ ਹੈ, ਕਿ ਅਸੀਂ ਆਪਣੇ ਯੂਥ ਦੀ ਐਨਰਜੀ ਇੱਕ ਪੋਜ਼ਿਟਿਵ ਤਰੀਕੇ ਨਾਲ ਲਗਾਈਏ।
ਤੁਹਾਡਾ ਸਮਾਂ ਤੁਹਾਡੇ ਕੋਲ ਬੜਾ ਥੋੜਾ ਹੈ, ਇਸ ਕਰਕੇ ਮੈਂ ਚਾਹੁੰਦਾ ਕਿ ਥੋੜਾ ਸ਼ਾਰਟ ਦੇ ਵਿੱਚ ਇਹ ਜਿਹੜਾ ਤੁਹਾਡਾ ਜਿਹੜਾ ਥੱਲੇ ਤੁਸੀਂ ਸਪੀਚ ਦੌਰਾਨ ਵਿਜ਼ਨ ਦੱਸ ਰਹੇ ਸੀ, ਬੜਾ ਸ਼ਲਾਘਾਯੋਗ। ਸ਼ਾਇਦ ਇਸ ਤੋਂ ਪਹਿਲਾਂ ਕਿਸੇ ਕੈਂਡੀਡੇਟ ਨੇ ਇਦਾਂ ਦਾ ਵਿਜ਼ਨ ਨਹੀਂ ਸੀ ਦਿੱਤਾ। ਮੈਂ ਸਾਰਾ ਸੁਣਦਾ ਸੀ ਤੇ ਅਸੀਂ ਹੂਬਹੂ ਉਹਨੂੰ ਟੈਲੀਕਾਸਟ ਵੀ ਕਰਾਂਗੇ।
ਮੈਂ ਇਹ ਪੁੱਛਣਾ ਚਾਹੁੰਦਾ ਕਿ ਜਿਸ ਤਰ੍ਹਾਂ ਗੁਰੂ ਮਹਾਰਾਜ ਨੇ ਆਪਣੀ ਬਾਣੀ 'ਚ ਦੱਸਿਆ, ਕੂੜ ਰਾਜਾ ਕੂੜ ਪ੍ਰਜਾ ਕੂੜ ਸਭ ਸੰਸਾਰ, ਕਿਸ ਨਾ ਕੀਚੈ ਦੋਸਤੀ ਸਭ ਜਗ ਚੱਲਣਹਾਰ। ਇਹਦੇ ਦੋ ਅਰਥ ਨਿਕਲਦੇ ਆ, ਦੁਨਿਆਵੀ ਤੇ ਰੂਹਾਨੀਅਤ। ਜੇ ਦੁਨਿਆਵੀ ਲਾ ਲਈਏ ਕਿ ਜਿਹੜਾ ਰਾਜਾ ਵੀ ਕੂੜ ਹੋ ਚੁੱਕਾ ਤੇ ਪ੍ਰਜਾ ਵੀ ਕੂੜ ਹੋ ਚੁੱਕੀ, ਭਰੋਸੇਯੋਗ ਨਹੀਂ ਰਿਹਾ। ਤੇ ਰਾਜਾ ਪੈਸੇ ਵੰਡਦਾ ਰਾਜਾ ਬਣ ਲਈ ਤੇ ਜਨਤਾ ਸ਼ੱਕ ਸ਼ਿਕਾਉਣ ਦੇ ਵਿੱਚ ਧਿਆਨ ਰੱਖਦੀ, ਆਪਣੀ ਵੋਟ ਦਾ ਫੈਸਲਾ ਨਹੀਂ ਕਰ ਪਾਉਂਦੀ। ਬਾਣੀ ਨੇ ਹੋਰ ਵੀ ਕਿਹਾ, ਤਪੋ ਰਾਜ ਰਾਜੋ ਨਰਕਾ। ਤਪ ਕੀਤਾ ਰਾਜ ਮਿਲ ਗਿਆ, ਰਾਜ ਕਰਕੇ ਅਯਾਸ਼ੀਆਂ ਕੀਤੀਆਂ, ਭ੍ਰਿਸ਼ਟਾਚਾਰ ਕੀਤਾ, ਨਰਕ ਮਿਲ ਗਿਆ। ਇਹੋ ਜਿਹੇ ਦੇ ਵਿੱਚ ਜਿਹੜੀ ਭਾਰਤ ਦੀ ਗੰਧਲੀ ਰਾਜਨੀਤੀ ਦੀ ਆਪਾਂ ਗੱਲ ਕਰਦੇ ਹਾਂ, ਅੱਜ ਕਿਸੇ ਬੁਲਾਰੇ ਨੇ ਲਾਲ ਬਹਾਦਰ ਸ਼ਾਸਤਰੀ ਜੀ ਦਾ ਜ਼ਿਕਰ ਕੀਤਾ ਸੀ। ਅੱਜ ਭਾਰਤ ਦੇ ਜਿਹੜੀ ਇਮਾਨਦਾਰ ਸੋਚ ਹੈ ਉਹਨਾਂ ਨੂੰ ਤਰਸ ਰਹੀ ਆ ਇਹੋ ਜਿਹੇ ਆਗੂਆਂ। ਤੇ ਚਲੋ ਭਾਰਤ ਦੀ ਗੱਲ ਆਪਾਂ ਛੱਡੀਏ, ਅੰਮ੍ਰਿਤਸਰ 'ਚ ਬੈਠੇ ਗੁਰੂ ਦੀ ਨਗਰੀ ਦੇ ਵਿੱਚ ਕਿ ਅੰਮ੍ਰਿਤਸਰ ਵੀ ਤਰਸ ਰਿਹਾ ਇੱਕ ਸੁਚੱਜੀ ਤੇ ਇੱਕ ਪਵਿੱਤਰ ਸੋਚ ਵਾਲੇ ਆਗੂ ਦੀ ਰਹਿਨੁਮਾਈ ਦੇ ਲਈ। ਅਜਿਹੇ ਦੇ ਵਿੱਚ ਇੱਥੇ ਵੇਖਣ ਚ ਆਇਆ ਕਿ ਜਿਹੜਾ ਆਗੂ ਇੱਕ ਨਿਰਪੱਖ ਸੋਚ ਰੱਖਦਾ ਆ, ਔਰ ਖਾਸ ਕਰਕੇ ਜਿਹੜੇ ਤੁਸੀਂ ਇੱਕ ਬੜੇ ਉੱਚ ਅਫਸਰਸ਼ਾਹੀ ਤੋਂ ਆਏ ਹੋ ਤੇ ਜਿਹੜੀ ਸਿਆਸੀ ਸੋਚ ਹੈ ਉਹ ਥੋੜ੍ਹੀ ਜਿਹੀ ਵੱਖਰੀ ਹੈ ਤੇ ਕਈ ਵਾਰ ਉਹਨੂੰ ਕੰਮ ਨਹੀਂ ਕਰਨ ਦਿੱਤਾ ਜਾਂਦਾ, ਉਹਦੇ ਉਹਦਾ ਵਿਜ਼ਨ ਹੁੰਦਾ ਕੰਮ ਕਰਨ ਦਾ, ਉਹਦੇ ਬਾਰੇ ਤੁਸੀਂ ਕਹੋ।
ਦੇਖੋ, ਮੈਂ ਤੁਹਾਨੂੰ ਫੇਰ ਦੁਬਾਰਾ ਕਹਿਣਾ ਆ ਕਿ ਕਿਸੇ ਤੇ ਮਿੱਟੀ ਨਹੀਂ ਸੁੱਟਣੀ, ਲੇਕਿਨ ਜਿਹੜੇ ਮੈਂ ਪ੍ਰਪੋਜ਼ਲ ਰੱਖੇ ਨੇ, ਜਿਨ੍ਹਾਂ ਅੰਮ੍ਰਿਤਸਰ ਜਿਹੜਾ ਸਿਫਤੀ ਦਾ ਘਰ ਹੈ, ਗੁਰੂ ਸਾਹਿਬਾਂ ਨੇ ਕਿਹਾ, ਇੱਥੋਂ ਦੀ ਡਿਵੈਲਪਮੈਂਟ ਹੀ ਗੁਰੂ ਸਾਹਿਬਾਂ ਨੇ ਸ਼ੁਰੂ ਕੀਤੀ, ਇੱਥੋਂ ਦੀ ਕਾਮਰਸ, ਐਗਰੀਕਲਚਰ, ਬਾਕੀ ਸਾਰੇ ਏਰੀਆ 'ਚ। ਤੇ ਤੁਹਾਡੀ ਗੱਲ ਸਹੀ ਵੀ ਹੋ ਸਕਦੀ ਆ, ਲੇਕਿਨ ਨਾ ਮੈਨੂੰ ਪੈਸੇ ਦਾ ਲਾਲਚ, ਨਾ ਮੈਨੂੰ ਤਗਮੇ ਦਾ ਲਾਲਚ, ਨਾ ਮੈਨੂੰ ਪੋਜੀਸ਼ਨ ਦਾ ਲਾਲਚ, ਕਿਉਂਕਿ ਮੈਂ ਪੋਜੀਸ਼ਨ ਇਹ ਰੱਖ ਚੁੱਕਿਆ ਔਰ ਅਚੀਵਮੈਂਟ ਕੀਤੀ ਆ ਪਿਛਲੇ ਚਾਰ ਸਾਲ। ਔਰ ਮੈਂ ਦੇਖਿਆ ਕਿ ਜਿੰਨੀ ਵੀ ਇਨਵੈਸਟਮੈਂਟ ਇੰਡੀਆ 'ਚ ਆਈ ਹੈ, ਉਹ ਡਿਵੈਲਪਮੈਂਟ ਓਰੀਐਂਟਡ ਹੈ। ਪ੍ਰਧਾਨ ਮੰਤਰੀ ਮੋਦੀ ਦਾ ਵਿਜ਼ਨ ਇੱਕ ਡਿਵੈਲਪਮੈਂਟ, ਫੋਰਨ ਪਾਲਿਸੀ ਵੀ ਜਿਹੜੀ ਆ, ਜਿਹੜੀ ਵਿਦੇਸ਼ ਨੀਤੀ ਹੈ, ਉਹ ਵੀ ਡਿਵੈਲਪਮੈਂਟ ਨਾਲ ਜੁੜੀ ਹੈ। ਇਸ ਕਰਕੇ ਭਾਰਤ ਦੀ ਸਰਕਾਰ ਪ੍ਰਧਾਨ ਮੰਤਰੀ ਮੋਦੀ ਦੀ ਹੋਣੀ ਆ, ਇਹ ਤਾਂ ਤੁਸੀਂ ਜਰਨਲਿਸਟ ਜ਼ਿਆਦਾ ਜਾਣਦੇ ਹੋ। ਤੇ ਅੰਮ੍ਰਿਤਸਰ ਨੂੰ ਸੈਂਟਰ ਨਾਲ ਜੋੜਨਾ ਤੇ ਇੰਟਰਨੈਸ਼ਨਲ ਕੰਪਨੀਆਂ ਨਾਲ ਜੋੜਨਾ, ਜਿਹੜੇ ਮੇਰੇ ਕੰਟੈਕਟਸ ਨੇ, ਜਿਹਦੇ 'ਚ ਮੇਰੀ ਐਕਸਪਰਟੀਜ਼ ਹੈ, ਮੈਂ ਚਾਹੁੰਦਾ ਕਿ ਉਹ ਚੀਜ਼ਾਂ ਅਸੀਂ ਸਾਰੇ ਸਾਰੇ ਹੀ ਮਿਲ ਕੇ ਕਰੀਏ। ਦੇਖੋ, ਅਗਰ ਅੰਮ੍ਰਿਤਸਰ ਦੀ ਡਿਵੈਲਪਮੈਂਟ ਥੱਲੇ ਗਈ ਹੈ ਤੇ ਉਹਦੀ ਰਿਸਪੌਂਸਿਬਿਲਿਟੀ ਕਿਹਦੀ ਹੈ? ਬੱਚਿਆਂ ਦੀ ਤੇ ਨਹੀਂ ਹੈਗੀ, ਮਾਪਿਆਂ ਦੀ ਹੈ, ਲੀਡਰਾਂ ਦੀ ਹੈ।
State government.
ਮੈਂ ਸਿਰਫ ਇਹੋ ਹੀ ਕਹਾਂਗਾ ਕਿ ਅੱਗੇ ਮੈਂ ਤੁਹਾਨੂੰ ਇੱਕ ਕੰਕਰੀਟ ਵਿਜ਼ਨ ਦੇ ਰਿਹਾ, ਉਸ ਵਿਜ਼ਨ 'ਚ ਕੋਈ ਵੀ ਐਡੀਸ਼ਨ ਹੈਗੀ ਹੈ ਤੇ ਮੈਂ ਉਹਨੂੰ ਐਕਸੈਪਟ ਕਰਨ ਲਈ ਤਿਆਰ ਹਾਂ। ਉਹਦੇ 'ਚ ਐਡੀਸ਼ਨ ਕਰੀਏ, ਆਪਾਂ ਉਹਦੇ ਬਾਰੇ ਡਿਬੇਟ ਕਰੀਏ, ਇਹ ਨਹੀਂ ਕਿ ਇੱਕ ਦੂਜੇ ਤੇ ਮਿੱਟੀ ਸੁੱਟੀਏ।
ਇੱਕ ਜਿਹੜਾ ਮੈਨੀਫੈਸਟੋ ਆ ਜੀ, ਸ਼ਾਰਟ ਦਾ ਮੈਨੀਫੈਸਟੋ ਆ, ਇਹਦੇ ਵਿੱਚ ਕਹਿਣੀ ਕਰਨੀ ਦਾ ਜਿੱਦਾਂ ਕਈ ਨਈ ਪਾਰਟੀਆਂ ਉਤਰਦੀਆਂ, ਤੁਸੀਂ ਇੱਕ ਬਹੁਤ ਹੀ ਪੜ੍ਹੇ ਲਿਖੇ ਹੋ, ਬਹੁਤ ਤੁਹਾਡੇ ਤੋਂ ਸੇਧ ਲੈਣੀ ਆ ਸਮਾਜ ਨੇ, ਇਹ ਲੀਗਲਾਈਜ਼ ਹੋ ਜਾਣਾ ਚਾਹੀਦਾ ਡਾਕੂਮੈਂਟ।
ਦੇਖੋ, ਵੱਡੀਆਂ ਚੀਜ਼ਾਂ ਬਾਰੇ, ਮੈਨੀਫੈਸਟੋ ਬਾਰੇ ਮੈਂ ਇੱਥੇ ਕਮੈਂਟ ਨਹੀਂ ਕਰਾਂਗਾ। ਮੈਂ ਤੁਹਾਨੂੰ ਡੈਫੀਨੇਟਲੀ ਸਭ ਨੂੰ ਪੁੱਛ ਕੇ, ਲੋਕਾਂ ਨੂੰ ਮੈਂ ਮਿਲ ਰਿਹਾ, ਉਹਨਾਂ ਨੂੰ ਪੁੱਛ ਰਿਹਾ ਕਿ ਕੀ ਪ੍ਰੋਬਲਮਸ ਨੇ। ਇਹ ਨਹੀਂ ਹੈ ਕਿ ਪ੍ਰੋਬਲਮ ਦਾ ਨਹੀਂ ਪਤਾ, ਲੇਕਿਨ ਕੋਈ ਵੀ ਇੰਡੀਵਿਜੂਅਲ ਇਹ ਨਹੀਂ ਕਹਿ ਸਕਦਾ ਕਿ ਮੈਨੂੰ ਸਭ ਕੁਝ ਪਤਾ ਹੈ। ਲੋਕਾਂ ਨੂੰ ਮਿਲੋ, ਉਹਨਾਂ ਨੂੰ ਪੁੱਛੋ। ਜਿਸ ਤਰ੍ਹਾਂ ਅੱਜ ਡਰੱਗਸ ਦੇ ਬਾਰੇ ਤੁਸੀਂ ਦੇਖਿਆ ਮੀਟਿੰਗ 'ਚ ਇੱਕ ਸਾਡੀ ਭੈਣ ਨੇ ਦੱਸਿਆ ਕਿ ਕੀ ਪ੍ਰੋਬਲਮ ਫੇਸ ਕਰ ਰਹੇ ਨੇ ਅਟਾਰੀ। ਸਾਡੀ ਇਨਫੋਰਮੇਸ਼ਨ ਸਿਰਫ ਵੱਧਦੀ ਹੈ ਅਗਰ ਅਸੀਂ ਆਪਣੇ ਭੈਣਾਂ ਭਰਾਵਾਂ ਨੂੰ, ਯੂਥ ਨੂੰ ਵੀ ਪੁੱਛੀਏ। ਤੇ ਉਹਦੇ ਬਾਅਦ ਮੈਂ ਡੈਫੀਨੇਟਲੀ ਆਲਰੇਡੀ ਆਈਡੀਆਜ਼ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਨੇ, ਪ੍ਰੈਕਟੀਕਲ ਆਈਡੀਆਜ਼ ਨੇ, ਹੋਰ ਵੀ ਲੋਕਾਂ ਤੋਂ ਪੁੱਛ ਕੇ ਜੋ ਵੀ ਲੋਕਾਂ ਨੂੰ ਲੱਗਦਾ ਹੈ ਕਿ ਇਸ ਚੀਜ਼ ਵੱਲ ਸਾਨੂੰ ਫੋਕਸ ਕਰਨਾ ਚਾਹੀਦਾ, ਮੇਰੇ ਨਾਲ ਸ਼ੇਅਰ ਕਰਨ, ਮੈਂ ਉਹਨਾਂ ਨੂੰ ਵੀ ਐਡ ਕਰਾਂਗਾ ਤੇ ਬੜੀ ਕਲੀਅਰ ਵਿਜ਼ਨ ਨਾਲ ਅੱਗੇ ਵਧਾਂਗੇ।
ਬਹੁਤ ਤੁਹਾਡਾ ਸ਼ੁਕਰੀਆ ਸਮਾਂ ਦੇਣ ਲਈ। ਅਸੀਂ ਸਾਡੀ ਇੱਛਾ ਆ ਕਿ ਅੱਗੇ ਗੁਰੂ ਦੀ ਨਗਰੀ ਵਿੱਚੋਂ ਡਾਕਟਰ ਮਨਮੋਹਨ ਸਿੰਘ, ਭਾਵੇਂ ਉਹ ਲੋਕ ਸਭਾ ਤੋਂ ਨਹੀਂ ਸਨ ਗਏ, ਤੇ ਇੱਕ ਸਿੱਖ ਚਿਹਰੇ ਨੇ ਭਾਰਤ ਦੀ ਨੁਮਾਇੰਦਗੀ ਕੀਤੀ ਸੀ, ਤੇ ਤੁਸੀਂ ਵੀ ਇੱਥੋਂ ਜੇਤੂ ਹੋ ਕੇ ਜਾਓ ਤੇ ਜਿਹੜੀਆਂ ਪੰਜਾਬ ਦੀਆਂ, ਜਿਹੜੀਆਂ ਅੰਮ੍ਰਿਤਸਰ ਦੀਆਂ ਸਮੱਸਿਆਵਾਂ, ਇਹਦੇ ਵਿਕਾਸ ਨੂੰ ਜਿਹੜਾ ਪ੍ਰਫੁੱਲਤ ਕਰੋ। ਸਵਾਲ ਮੇਰੇ ਹੋਰ ਵੀ ਬਹੁਤ ਸਨ, ਤੁਹਾਡੇ ਕੋਲ ਸਮੇਂ ਦੀ ਘਾਟ ਆ, ਤੁਹਾਡੇ ਕੋਲ ਸਮਾਂ ਲੈ ਕੇ ਤੇ ਫਿਰ ਕਿਤੇ ਆਵਾਂਗੇ। ਡਰੱਗਸ ਤੇ ਮੈਂ ਆਉਣਾ ਸੀ, ਸਾਰਿਆਂ ਤੇ ਆਉਣਾ ਸੀਗਾ। ਧੰਨਵਾਦ ਜੀ। Punjab Time ਤੋਂ ਪੀਐਸ ਪਾਸੀ ਨਾਲ ਕੈਮਰਾਮੈਨ ਹਰਮਨ, ਧੰਨਵਾਦ।
ਪ੍ਰਧਾਨ ਮੰਤਰੀ ਸਾਹਿਬ ਕੋਲ ਇੱਕ ਸਪੈਸ਼ਲ ਪੈਕੇਜ ਆ, ਸਾਰੀਆਂ ਚੀਜ਼ਾਂ ਉਹਦੇ ਚ ਪਵਾਵਾਂਗੇ, ਇਹ ਜਿਹੜੇ ਸਕੀਮਾਂ ਨੇ, ਸੋ that ਸਾਡੇ ਲੋਕਾਂ ਨੂੰ ਪਤਾ ਲੱਗੇ।
ਇੱਕ ਆਪਾਂ ਬਾਰ-ਬਾਰ ਮੈਂ ਸੁਣਿਆ ਪਾਕਿਸਤਾਨ ਦੇ ਬਾਰੇ ਕਿ ਬਈ ਯਾਰ ਟ੍ਰੇਡ ਖੋਲੋ। ਮੈਂ ਤਿੰਨ ਚੀਜ਼ਾਂ ਹੁਣੇ ਤੁਹਾਨੂੰ ਕਹਿਣਾ। ਪਹਿਲੀ ਗੱਲ ਆ ਕਾਰਗੋ ਵਾਲੀ ਫਲਾਈਟਾਂ, ਪੈਸਾ ਕਿੱਥੇ ਆ ਜ਼ਿਆਦਾ? ਦੁਬਈ 'ਚ ਹੈ, ਸਾਊਦੀ ਅਰੇਬੀਆ 'ਚ ਕਿ ਪਾਕਿਸਤਾਨ 'ਚ ਹੈ? ਔਰ ਜਿੱਦਣ ਉੱਥੇ ਸਾਡਾ ਸਮਾਨ ਜਾਣਾ ਸ਼ੁਰੂ ਹੋ ਗਿਆ, ਪਾਕਿਸਤਾਨ ਦੀ ਹਿੰਮਤ ਨਹੀਂ ਹੈ, ਟ੍ਰਾਂਜ਼ਿਟ ਉਸੇ ਵੇਲੇ ਦੇਗਾ। ਤੀਜਾ, ਪੱਟੀ ਦੇ ਕੋਲ ਪੈਂਤੀ ਕਿਲੋਮੀਟਰ ਦਾ ਸਿਰਫ ਰੇਲਵੇ ਲਿੰਕ ਰਹਿੰਦਾ ਹੈ। ਅਗਰ ਉਹ ਰੇਲਵੇ ਲਿੰਕ ਕਨੈਕਟ ਹੋ ਜਾਵੇ, ਹਾਂਜੀ, ਤੇ ਤਿੰਨ ਸੌ ਕਿਲੋਮੀਟਰ ਦਾ ਸਿੱਧਾ ਚਲਾ ਜਾਏਗਾ। ਸਾਡੇ ਇੱਥੇ ਪੱਥਰ ਨਾਗ ਹੋ ਆਉਂਦੇ ਹਾਂ ਅਸੀਂ, ਦੋ ਮਹੀਨੇ ਖਰਾਬ ਨਹੀਂ ਹੁੰਦੀ। ਉਹਦੇ ਥਰੂ ਅਗਰ ਉਹ ਦੁਬਈ ਚਲੀ ਜਾਂਦੀ ਆ, ਤੁਸੀਂ ਕੀਮਤ ਦੇਖੋ, ਅਸੀਂ ਸਿਰਫ ਕਲਕੱਤੇ ਭੇਜ ਕੇ ਹੀ ਖੁਸ਼ ਹੋ ਜਾਂਦੇ ਹਾਂ। ਮੈਂ ਤੁਹਾਨੂੰ ਆਲਟਰਨੇਟਿਵ ਦਿਖਾ ਰਿਹਾ ਜਿਹੜਾ ਪੋਸੀਬਲ ਹੈ ਔਰ ਉਹਨੂੰ ਅਸੀਂ ਕਰਵਾਉਣਾ ਸਾਡੇ ਹੀ ਹੱਥ 'ਚ ਹੈ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ welcome ਕਰਦੇ ਹਾਂ, ਸਵਾਗਤ ਕਰਦੇ ਹਾਂ। ਸਾਡੀ ਲੇਡੀਜ਼ ਦੀ ਸਾਰਿਆਂ ਦੀ, ਸਾਡੇ ਮੇਰੇ ਹਿਸਾਬ ਨਾਲ ਨਿਊ ਅੰਮ੍ਰਿਤਸਰ ਦੀ ਮੰਗ ਆ ਕਿ ਕਾਫੀ ਟਾਈਮ ਹੋ ਗਿਆ ਜਦੋਂ ਦਾ ਨਿਊ ਅੰਮ੍ਰਿਤਸਰ ਬਣਿਆ ਹੋਇਆ ਹੈ, ਇੱਥੇ ਇੱਥੇ ਗੁਰਦੁਆਰੇ ਦੀ ਘਾਟ ਹੈ। ਗੁਰਦੁਆਰੇ ਦਾ ਕੋਈ ਵੀ ਨਹੀਂ ਕਰਦਾ ਪਿਆ। ਬਸ ਉਹਨਾਂ ਦੀ ਜਿਹੜੀਆਂ ਪਹਿਲਾਂ ਸੁਸਾਇਟੀਆਂ ਜਾਂ ਪਹਿਲਾਂ ਸਰਕਾਰਾਂ ਨੇ, ਉਹਨਾਂ ਦੀ ਆਪਸ 'ਚ ਹੀ ਖੁੰਦਕਬਾਜ਼ੀ ਚੱਲੀ ਜਾਂਦੀ ਆ, ਕੋਈ ਕਬਜ਼ਾ ਕਰਕੇ ਬੈਠਾ ਹੋਇਆ ਉਸ ਥਾਂ ਤੇ। ਪਲੀਜ਼ ਸਾਡੀ ਇਹ ਰਿਕੁਐਸਟ ਆ ਕਿ ਇਹਨੂੰ ਸੋਲਵ ਕੀਤਾ ਜਾਵੇ ਤੇ ਗੁਰਦੁਆਰੇ ਦਾ ਕੁਛ ਨਾ ਕੁਛ ਸਾਡੇ ਲਈ ਕੀਤਾ ਜਾਵੇ।
ਦੋ ਹਜ਼ਾਰ ਗਜ ਜਗ੍ਹਾ ਸਰਕਾਰ ਨੇ ਅਲਾਟ ਕੀਤੀ ਹੋਈ ਆ ਆਲਰੇਡੀ।
ਦੋ ਹਜ਼ਾਰ ਜਗ੍ਹਾ ਗਜ ਜਗ੍ਹਾ ਅਲਾਟ ਆ, ਬਟ ਉਹ ਦੇ ਨਹੀਂ ਰਹੇ ਸਾਡੇ ਆਪਣੇ ਲੋਕ।
ਮੈਂ ਮੈਂ ਤੁਹਾਡੀ ਹੈਲਪ ਕਰਾਂਗਾ, ਲੇਕਿਨ ਇੱਕ ਰਿਕੁਐਸਟ ਹੈ, ਉਸ ਗੁਰਦੁਆਰੇ 'ਚ ਬੱਚਿਆਂ ਨੂੰ ਬੁਲਾਓ ਤੇ ਉਹਨਾਂ ਨੂੰ ਆਹ ਜਿਹੜੀਆਂ ਚੀਜ਼ਾਂ ਨੇ ਇਹਦੇ ਬਾਰੇ ਆਪਾਂ ਐਜੂਕੇਟ ਕਰਵਾਈਏ।
ਹਾਂਜੀ। ਹਾਂਜੀ, ਸਾਡੇ ਪੰਜਾਬ, ਹਾਂਜੀ ਹਾਂਜੀ।
ਨਮਸਕਾਰ। ਗੁਰਕਵਲ ਸਿੰਘ ਜੀ, ਬਾਬਾ ਜੀ, ਵੜੈਚ ਜੀ, ਸੰਧੂ ਸਾਹਿਬ, ਸਵੀਟੀ, ਰਾਜਵੀਰ ਸੰਧੂ, ਰਕੇਸ਼ ਠਕੁਰਾਲ, ਲੂਥਰਾ ਸਾਹਿਬ, ਢਿੱਲੋਂ ਸਾਹਿਬ, ਸੂਰੀ ਜੀ, ਮਹਿਰਾ ਜੀ, ਰਾਹੀ ਸਾਹਿਬ, ਅਮਰਦੀਪ, ਰਾਹੁਲ ਮਹਿਤਾ, ਸਭ ਤੋਂ ਜ਼ਿਆਦਾ ਉੱਪਰ ਆਪਣੇ ਨਿਊ ਅੰਮ੍ਰਿਤਸਰ ਦੇ ਪਿਆਰੇ ਭੈਣਾਂ ਤੇ ਭਰਾ, ਬਹੁਤ ਖੁਸ਼ੀ ਹੋਈ ਮੈਨੂੰ ਇੱਥੇ ਆ ਕੇ। ਸਾਡੇ ਸਾਰਿਆਂ ਦੀ, ਤੁਹਾਡੀ ਤੇ ਮੇਰੀ ਇੱਕ ਬੜੀ ਇੰਪੋਰਟੈਂਟ ਕਨੈਕਸ਼ਨ ਹੈ, ਉਹ ਹੈਗੀ ਅੰਮ੍ਰਿਤਸਰ ਦਾ। ਆਪਾਂ ਸਾਰੇ ਅੰਮ੍ਰਿਤਸਰ ਨਾਲ ਜੁੜੇ ਹੋਏ ਹਾਂ।
ਮੈਂ ਇਹ ਸਮਝਦਾ ਕਿ ਟਾਈਮ ਲੇਟ ਹੈ ਤੇ ਮੈਂ ਤੁਹਾਡਾ ਬਹੁਤ ਜ਼ਿਆਦਾ ਟਾਈਮ ਲੈਣਾ ਨਹੀਂ, ਲੇਕਿਨ ਕੁਛ ਕੰਮ ਦੀਆਂ ਗੱਲਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਮੈਂ ਵੱਡੀ ਸਪੀਚ ਦੇ ਕੇ ਤੁਹਾਨੂੰ ਪੁਰਾਣੀ ਹਿਸਟਰੀ, ਇੱਕ ਦੂਜੇ ਤੇ ਮਿੱਟੀ ਸੁੱਟਾਂ, ਉਹ ਕੰਮ ਨਹੀਂ ਜੇ ਮੈਂ ਕਰਦਾ। ਕਿਸੇ ਦੇ ਨਹੀਂ ਮਿੱਟੀ ਸੁੱਟੀ। ਮੇਰੀਆਂ ਭੈਣਾਂ ਇੱਥੇ ਨੇ, ਮੈਂ ਦੋ ਤਿੰਨ ਗੱਲਾਂ ਦੱਸਣਾ ਚਾਹੁੰਦਾ। ਇੱਕ ਕਿ ਸਰਦਾਰ ਤੇਜਾ ਸਿੰਘ ਸਮੁੰਦਰੀ ਦੀ ਵਿਰਾਸਤ, ਹਿਸਟਰੀ, ਉਹ ਉੱਨੀ ਸੌ ਛੱਬੀ ਚ ਉਹਨਾਂ ਦੀ ਸ਼ਹਾਦਤ ਹੋਈ ਲਾਹੌਰ ਜੇਲ੍ਹ 'ਚ, ਤੇਜਾ ਸਿੰਘ ਸਮੁੰਦਰੀ ਹਾਲ, ਇਹ ਸਭ ਤਾਂ ਸੁਣਿਆ ਤੁਸੀਂ। ਇੱਥੇ ਸਠਿਆਲਾ ਸਾਹਿਬ ਨੇ ਮੈਂਸ਼ਨ ਕੀਤਾ ਕਿ ਉੱਨੀ ਸੌ ਸਤਾਰਾਂ 'ਚ ਉਹ ਸਿਰਫ ਛੇਵੀਂ ਕਲਾਸ ਪੜ੍ਹੇ ਹੋਣੇ ਆ, ਉਹਨਾਂ ਨੇ ਦੋ ਸਕੂਲ ਖੋਲ੍ਹੇ ਸਰਹਾਲੀ 'ਚ, ਜਿਨ੍ਹਾਂ 'ਚ ਇੱਕ ਵੂਮਨ ਸਕੂਲ ਵੀ ਸੀਗਾ। ਉੱਨੀ ਸੌ ਸਤਾਰਾਂ 'ਚ ਦੋ ਸਕੂਲ ਉਹਨਾਂ ਨੇ ਸਮੁੰਦਰੀ 'ਚ ਖੋਲ੍ਹੇ, ਜਿਨ੍ਹਾਂ 'ਚ ਇੱਕ ਵੂਮਨ ਸਕੂਲ ਵੀ ਸੀਗਾ। ਐਜੂਕੇਸ਼ਨ ਦੀ ਸਮਝ ਉਸ ਟਾਈਮ ਤੇ, ਮੈਂ ਦੁਬਾਰਾ ਕਹਿਣਾ, ਆਪਾਂ ਉੱਨੀ ਸੌ ਸਤਾਰਾਂ ਤੇ ਵੀਹ ਦੀ ਗੱਲ ਕਰ ਰਹੇ ਹਾਂ। ਇਸ ਤਰ੍ਹਾਂ ਹੀ ਮੇਰੇ ਮਾਤਾ ਜੀ ਦੋ ਸਾਲਾਂ ਚ ਪੀ ਐਚ ਡੀ ਕਰਕੇ ਆਏ ਅਮਰੀਕਾ ਤੋਂ ਉੱਨੀ ਸੌ ਅਠਵੰਜਾ 'ਚ। ਕਿੰਨੇ ਲੋਕ ਅੱਜ ਕੱਲ੍ਹ ਵਾਪਸ ਆਉਂਦੇ ਨੇ? ਔਰ ਵਾਪਸ ਆ ਕੇ ਅੰਮ੍ਰਿਤਸਰ ਪੜ੍ਹਾਇਆ ਗਵਰਨਮੈਂਟ ਕਾਲਜ ਫਾਰ ਵੂਮਨ 'ਚ, ਫਿਰ ਉਹਦੇ ਪ੍ਰਿੰਸੀਪਲ ਬਣੇ। ਮੈਂ ਜਿਸ ਤਰ੍ਹਾਂ ਇੱਕ ਸਪੀਕਰ ਨੇ ਪਹਿਲਾਂ ਦੱਸਿਆ ਕਿ ਛੱਤੀ ਸਾਲ ਭਾਰਤੀ ਵਿਦੇਸ਼ ਸੇਵਾ 'ਚ ਕੰਮ ਕੀਤਾ, ਤੇ ਫਰਵਰੀ ਪਹਿਲੀ ਨੂੰ ਮੈਂ ਰਿਟਾਇਰ ਹੋਇਆ ਤਾਂ ਵਾਪਸ ਮੈਂ ਦੋ ਹਫ਼ਤਿਆਂ 'ਚ ਅੰਮ੍ਰਿਤਸਰ ਆਇਆ। ਅੰਮ੍ਰਿਤਸਰ ਕਿਉਂ ਆਇਆ? ਭਈ ਅੰਮ੍ਰਿਤਸਰ ਮੇਰਾ ਘਰ ਹੈ। ਸਮੁੰਦਰੀ ਹਾਊਸ ਤਿੰਨ ਸੌ ਤਿਹੱਤਰ ਗ੍ਰੀਨ ਐਵਨਿਊ ਪਿਛਲੇ ਪਚਵੰਜਾ ਸਾਲ ਦਾ ਉੱਥੇ ਖੜਾ ਹੈ। ਤੇ ਘਰ ਨਹੀਂ ਆਣਾ ਤਾਂ ਕਿੱਥੇ ਆਣਾ? ਕਿਸੇ ਕੋਲੋਂ ਪਰਮਿਸ਼ਨ ਲੈ ਕੇ ਥੋੜਾ ਆਣਾ। ਦੂਜੀ ਗੱਲ, ਪਿਛਲੇ ਚਾਰ ਸਾਲ ਚ ਅਮਰੀਕਾ ਤੇ ਹਿੰਦੁਸਤਾਨ ਦਾ ਰਿਲੇਸ਼ਨਸ਼ਿਪ ਬਦਲਿਆ ਹੈ। ਇਹ ਕਿਤਨਾ ਬਦਲਿਆ ਹੈ? ਬਹੁਤ ਜ਼ਿਆਦੀਆਂ ਗੱਲਾਂ ਨਹੀਂ ਮੈਂ ਤੁਹਾਨੂੰ ਦੱਸਣੀਆਂ, ਲੇਕਿਨ ਅੱਜ ਬੁਖਾਰ ਦੀ ਦਵਾਈ ਅਮਰੀਕਾ 'ਚ ਵਿਕਦੀ ਹੈ, ਉਹ ਪੈਕੇਟ ਨੂੰ ਤੁਸੀਂ ਘੁਮਾ ਕੇ ਦੇਖੋ ਤੇ ਮੇਡ ਇਨ ਇੰਡੀਆ ਲਿਖਿਆ ਹੁੰਦਾ।
ਕਈ ਵੈਕਸੀਨ, ਇੱਕ ਵੈਕਸੀਨ ਸੀਗਾ ਰੋਟਾ ਵਾਇਰਸ, ਬੱਚਿਆਂ 'ਚ ਲਗਾਉਂਦੇ ਨੇ। ਉਹ ਜਦੋਂ ਅਮਰੀਕਾ 'ਚ ਮੈਨੂਫੈਕਚਰ ਹੁੰਦਾ ਸੀ, ਉਹਦੀ ਕੀਮਤ ਪਝੱਤਰ ਡਾਲਰ ਸੀ, ਪਝੱਤਰ ਡਾਲਰ, ਇੱਕ ਡਾਲਰ ਪਚਾਸੀ ਰੁਪਈਆਂ ਦਾ ਆ ਹਿਸਾਬ ਤੇ ਤੁਸੀਂ ਸਾਰੇ ਜਾਣਦੇ ਹੋ। ਜਦੋਂ ਉਹਦੀ ਮੈਨੂਫੈਕਚਰਿੰਗ ਇੰਡੀਆ 'ਚ ਹੋਈ, ਉਹਦੀ ਕੀਮਤ ਪਝੱਤਰ ਡਾਲਰ ਤੋਂ ਇੱਕ ਡਾਲਰ ਹੋ ਗਈ। I T, digital, startup, ਨਵੀਂ ਟੈਕਨੋਲੋਜੀ, ਸੈਮੀ ਕੰਡਕਟਰਸ ਬਾਰੇ ਥੋੜਾ ਬਹੁਤਾ ਤਾਂ ਤੁਸੀਂ ਜਾਣਦੇ ਹੋਵੋਗੇ। ਇਹ ਜਿੰਨੇ ਤੁਹਾਡੇ ਕੋਲ ਸੈੱਲ ਫੋਨ ਨੇ, ਜਿਹੜੇ ਟੈਲੀਵਿਜ਼ਨ ਨੇ, ਜੋ ਵੀ ਇਲੈਕਟ੍ਰੋਨਿਕ ਹੈ ਅੱਜ, ਉਹਦੇ 'ਚ ਇੱਕ ਚੀਜ਼ ਪੈਂਦੀ ਆ ਚਿੱਪ। ਉਹ ਚਿੱਪ ਸੈਮੀ ਕੰਡਕਟਰ ਇੰਡਸਟਰੀ ਬਣਾਉਂਦੀ ਆ। ਸਭ ਤੋਂ ਵੱਡੀ ਦੁਨੀਆ 'ਚ ਚਿੱਪ ਦੀ ਕੰਪਨੀ, ਸੈਮੀ ਕੰਡਕਟਰ ਦੀ ਕੰਪਨੀ ਆ ਮਾਈਕਰੋਨ। ਇੱਕ ਪੰਜਾਬੀ ਉਹਦਾ ਸੀਈਓ ਹੈਗਾ ਮਲਹੋਤਰਾ। ਉਹ ਕੰਪਨੀ ਅੱਜ ਇੰਡੀਆ 'ਚ ਇਨਵੈਸਟ ਕਰ ਰਹੀ ਆ, ਗੁਜਰਾਤ 'ਚ ਆਪਣੀ ਫੈਕਟਰੀ ਲਗਾ ਰਹੀ ਆ। ਸਾਨੂੰ ਬਿਜਲੀ ਦੀ ਬੜੀ ਪ੍ਰੋਬਲਮ ਰਹਿੰਦੀ ਆ। ਸੋਲਰ ਇੱਕ ਬੜਾ ਫਿਊਚਰ ਦੀ ਬਿਜਲੀ ਆ। ਸਭ ਤੋਂ ਵੱਡੀ ਕੰਪਨੀ ਫਸਟ ਸੋਲਰ ਅਮਰੀਕਾ ਦੀ ਚੇਨਈ 'ਚ ਫੈਕਟਰੀ ਲਗਾ ਰਹੀ ਆ। ਇਸ ਤਰ੍ਹਾਂ ਹੀ ਗੂਗਲ, ਮਾਈਕਰੋਸਾਫਟ, ਸਾਰੇ ਤੁਸੀਂ ਜਾਣਦੇ ਹੋ, ਆਈ ਬੀ ਐਮ, ਆ ਜਿਹੜੇ ਸੈੱਲ ਫੋਨ ਆਪਣੇ ਮੋਬਾਈਲ ਹੈਗੇ ਆ ਸਾਰਿਆਂ ਕੋਲ, ਉਹਦੀ ਫੈਕਟਰੀ ਇੰਡੀਆ 'ਚ ਲੱਗ ਰਹੀ ਆ। ਇਸ ਤਰ੍ਹਾਂ ਦੀਆਂ ਕਈ ਇਨਵੈਸਟਮੈਂਟ ਪਿਛਲੇ ਚਾਰ ਸਾਲ 'ਚ ਅਮਰੀਕਾ ਤੋਂ ਇੰਡੀਆ 'ਚ ਆ ਰਹੀ ਆ। ਉਹਦਾ ਕੀ ਮਹੱਤਵ ਹੈਗਾ ਸਾਡੇ ਲਈ? ਕੀ ਹੈਗਾ ਕਿ ਜਿਹੜੀਆਂ ਦੁਨੀਆ ਦੀਆਂ ਨੌਕਰੀਆਂ ਨੇ ਉਹ ਇੰਡੀਆ ਜਾਣਗੀਆਂ, ਭਾਰਤ ਜਾਣਗੀਆਂ, ਤੇ ਆਪਣੇ ਬੱਚੇ ਕਿੱਥੇ ਜਾ ਰਹੇ ਨੇ ਤੀਹ ਤੀਹ ਲੱਖ ਖਰਚ ਕੇ? ਸੋ ਜਦੋਂ ਨੌਕਰੀਆਂ ਇੱਥੇ ਆਉਣਗੀਆਂ ਤੇ ਆਪਣੇ ਆਪ ਜਿਹੜੇ ਪੜ੍ਹੇ ਲਿਖੇ ਇੱਥੋਂ ਦੇ ਨੇ, ਉਹਨਾਂ ਨੂੰ ਨੌਕਰੀਆਂ ਮਿਲਣਗੀਆਂ ਤੇ ਸਾਡੇ ਬੱਚੇ ਧੱਕੇ ਨਾ ਖਾਣ। ਇਸ ਕਰਕੇ ਮੈਂ ਤੁਹਾਨੂੰ, ਮੈਂ ਐਮਪੀ ਹੋਵਾਂ ਨਾ ਹੋਵਾਂ, ਲੇਕਿਨ ਤੁਹਾਨੂੰ ਸਭ ਨੂੰ ਪਤਾ ਹੋਣਾ ਚਾਹੀਦਾ, ਇਹ ਜਿਹੜੀ ਅਗਲੀ ਜਨਰੇਸ਼ਨ ਹੈ, ਇਹਦੇ ਲਈ ਤੁਹਾਡੀ ਸਾਰਿਆਂ ਦੀ ਰਿਸਪੌਂਸਿਬਿਲਟੀ ਹੈ। ਅਗਰ ਉਹਨਾਂ ਨੂੰ ਪਤਾ ਨਹੀਂ ਹੋਊਗਾ ਤੇ ਕਸ਼ਟ ਕੌਣ ਖਾਣਗੇ? ਸਾਡੀਆਂ ਮਾਵਾਂ ਤੇ ਭੈਣਾਂ।
ਇਸ ਵੇਲੇ ਅੰਮ੍ਰਿਤਸਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਤੁਹਾਡੇ ਮਾਂ ਪਿਓ ਨੇ ਵੀ ਦੱਸਿਆ ਹੋਵੇਗਾ ਕਿ ਜਦੋਂ ਇੰਡੀਆ ਇੰਡੀਪੈਂਡੈਂਟ ਹੋਇਆ, ਅੰਮ੍ਰਿਤਸਰ ਭਾਰਤ ਦੇ ਟੌਪ ਪੰਜ ਸ਼ਹਿਰਾਂ ਚੋਂ ਸੀਗਾ। ਇੱਥੋਂ ਦਾ ਮੈਡੀਕਲ ਕਾਲਜ ਬਹੁਤ ਹੀ ਮਸ਼ਹੂਰ ਮੈਡੀਕਲ ਕਾਲਜ ਸੀਗਾ। ਪੀਜੀਆਈ ਦੇ ਛੇ ਡਾਇਰੈਕਟਰ ਮੈਡੀਕਲ ਕਾਲਜ ਅੰਮ੍ਰਿਤਸਰ ਦੇ ਨੇ, ਡਾਕਟਰ ਚੁਟਾਨੀ ਵਗੈਰਾ ਵਗੈਰਾ। ਅੱਜ ਅੰਮ੍ਰਿਤਸਰ ਦੀ ਕੀ ਹਾਲਤ ਹੈ? ਮੈਂ ਮਿੱਟੀ ਨਹੀਂ ਸੁੱਟਣੀ, ਜਾ ਕੇ ਆਪ ਦੇਖੋ। ਅਗਰ ਇੰਦੌਰ ਸ਼ਹਿਰ ਪਿਛਲੇ ਛੇ ਸਾਲਾਂ 'ਚ ਬਦਲ ਕੇ, ਇੰਟਰਨੈਟ ਤੇ ਪੜ੍ਹੋ ਕੀ ਸੀਗਾ ਇੰਦੌਰ, ਅੱਜ ਕੀ ਹੈਗਾ, ਤਾਂ ਕੀ ਆਪਾਂ ਅੰਮ੍ਰਿਤਸਰ ਵਾਲੇ ਅਗਲੇ ਕੁਝ ਸਾਲਾਂ 'ਚ ਕੰਪੀਟੀਸ਼ਨ ਨਹੀਂ ਦੇ ਸਕਦੇ ਇੰਦੌਰ ਨੂੰ? ਬਿਲਕੁਲ ਦਵਾਂਗੇ। ਆਪਾਂ ਪ੍ਰਧਾਨ ਮੰਤਰੀ ਮੋਦੀ ਕੋਲੋਂ ਇੱਕ ਸਪੈਸ਼ਲ ਪੈਕੇਜ ਲਿਆਵਾਂਗੇ ਅੰਮ੍ਰਿਤਸਰ ਲਈ। ਜਦੋਂ ਵੀਹ ਸੌ ਸਤਾਈ ਚ ਅੰਮ੍ਰਿਤਸਰ ਦੇ ਚਾਰ ਸੌ ਪੰਜਾਹ ਸਾਲ ਹੋਣਗੇ, ਉਦੋਂ ਅੰਮ੍ਰਿਤਸਰ ਨੂੰ ਬਦਲ ਦੇਣਾ ਆਪਾਂ ਸਾਰਿਆਂ ਨੇ ਮਿਲ ਕੇ, ਮੈਂ ਨਹੀਂ, ਸਾਰਿਆਂ ਨੇ ਮਿਲ ਕੇ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ।
ਇਹ ਜਿਹੜੀ ਡਿਵੈਲਪਮੈਂਟ ਬਾਕੀ ਇੰਡੀਆ ਜਾ ਰਹੀ ਹੈ, ਉਹ ਅੰਮ੍ਰਿਤਸਰ 'ਚ ਵੀ ਆਣੀ ਚਾਹੀਦੀ ਆ, ਉਹਨੂੰ ਮਿਸ ਨਹੀਂ ਕਰਨਾ। ਦੋ ਤਿੰਨ ਛੋਟੀਆਂ ਛੋਟੀਆਂ ਚੀਜ਼ਾਂ ਮੈਂ ਤੁਹਾਨੂੰ ਦੱਸਦਾ ਅੰਮ੍ਰਿਤਸਰ ਦੀਆਂ, ਜਿਹਦੇ ਨਾਲ ਅੰਮ੍ਰਿਤਸਰ ਬਿਲਕੁਲ ਬਦਲ ਸਕਦਾ ਹੈ। ਅੰਮ੍ਰਿਤਸਰ 'ਚ ਇਸ ਵੇਲੇ ਡੇਢ ਲੱਖ ਵਿਜ਼ਿਟਰ ਆਉਂਦਾ ਡੇਲੀ। ਕਹਿੰਦੇ ਕਿ ਵੀਕਐਂਡ ਤੇ ਆਪਣਾ ਸ਼ਨੀਚਰਵਾਰ, ਐਤਵਾਰ ਉਹ ਢਾਈ ਲੱਖ ਹੋ ਜਾਂਦਾ। ਬਹੁਤ ਜ਼ਿਆਦਾ ਨੰਬਰ ਆ। ਇੱਥੇ ਕਮ ਸੇ ਕਮ ਚਾਰ ਤੇ ਅਮਰੀਕਨ ਚੇਨਾਂ ਮੈਂ ਦੇਖੀਆਂ ਹੋਟਲਾਂ ਦੀਆਂ, ਮੈਰੀਅਟ, ਹਾਇਟ, ਹੌਲੀਡੇ ਇਨ। ਇਹਨਾਂ ਸਾਰਿਆਂ ਦੇ ਸੀਈਓ ਅੱਛੇ ਮੇਰੇ ਵਾਕਫ ਨੇ। ਅਗਰ ਬਾਕੀ ਭਾਰਤ 'ਚ ਉਹ ਨੌਕਰੀਆਂ ਦੇ ਸਕਦੇ ਤੇ ਇੱਥੇ ਕਿਉਂ ਨਹੀਂ ਦੇ ਸਕਦੇ? ਬਿਲਕੁਲ ਦੇਣਗੇ, ਲੇਕਿਨ ਅੱਠ ਹਫ਼ਤੇ ਉਹ ਟ੍ਰੇਨ ਕਰਨਗੇ ਸਾਡੇ ਬੱਚਿਆਂ ਨੂੰ ਤੇ ਫਿਰ ਉਹਨਾਂ ਨੂੰ ਇੰਪਲੋਇਮੈਂਟ ਮਿਲੇਗੀ, ਕਿਉਂਕਿ ਬਾਹਰ ਦੇ ਹੋਟਲ ਕਿਉਂ ਨਹੀਂ ਲੋਕਲ ਜੌਬ ਦੇਣਗੇ? ਉਹਨਾਂ ਨੂੰ ਸਸਤੀਆਂ ਪੈਂਦੀਆਂ ਨੇ। ਇਹ ਤਾਂ ਇਮੀਡੀਏਟ ਤੁਹਾਨੂੰ ਐਗਜ਼ਾਮਪਲ ਦਿੱਤਾ। ਸਾਡੇ ਅੰਮ੍ਰਿਤਸਰ ਦੀ ਬੜੀ ਫੇਮਸ ਜੁੱਤੀਆਂ, ਸਾਡੇ ਇੱਥੇ ਪਾਪੜ ਵੜੀਆਂ, ਸਾਡੇ ਇੱਥੇ ਸ਼ਾਲਾਂ, ਸਾਡੇ ਇੱਥੇ ਓ ਸੀ ਐਮ ਦੇ ਮਫਲਰ, ਸਾਡੇ ਇੱਥੇ ਫੁਲਕਾਰੀ, ਆਹ ਚੀਜ਼ਾਂ ਤਾਂ ਇਸ ਵੇਲੇ ਹੀ ਹੈਗੀਆਂ ਨਾ।
ਮੈਂ ਤਾਂ ਗਾਂਹ ਦੀਆਂ ਕਈ ਹੋਰ ਚੀਜ਼ਾਂ ਦੇ ਬਾਰੇ ਕਹਿ ਸਕਦਾ, ਲੇਕਿਨ ਇਹ ਚੀਜ਼ਾਂ ਅਗਰ ਅਸੀਂ ਵਾਲਮਾਰਟ ਅਮਰੀਕਾ 'ਚ ਪਹੁੰਚਾ ਦਈਏ, ਇੱਕ ਕੰਪਨੀ ਜਿਹਦੇ ਚਾਰ ਸੌ ਸਟੋਰ ਨੇ, ਉਸ ਤਰ੍ਹਾਂ ਹੀ ਕੋਸਟਕੋ, ਉਸ ਤਰ੍ਹਾਂ ਹੀ ਐਮਾਜ਼ਨ। ਮੈਂ ਹਵਾ 'ਚ ਨਹੀਂ ਗੱਲ ਕਰ ਰਿਹਾ। ਇੱਕ ਸਾਲ ਪਹਿਲਾਂ ਹੀਰੋ ਸਾਈਕਲ ਵਾਲਿਆਂ ਨੇ ਸਾਨੂੰ ਅਪਰੋਚ ਕੀਤਾ ਕਿ ਹੀਰੋ ਸਾਈਕਲ ਅਮਰੀਕਾ 'ਚ ਵਿਕਵਾ ਦਿਓ। ਅੱਜ ਕਿਸੇ ਵੀ ਵਾਲਮਾਰਟ 'ਚ ਹੀਰੋ ਸਾਈਕਲ ਵਿਕਦੇ ਨੇ ਤੇ ਉਹਨਾਂ ਨੂੰ ਕੌਣ ਖਰੀਦਦਾ? ਇੱਕ ਮਿਲੀਅਨ ਪੰਜਾਬੀ ਭਾਈਚਾਰਾ। ਤੁਸੀਂ ਦੇਖੋ, ਅਗਰ ਅੰਮ੍ਰਿਤਸਰੀ ਸਕਾਫ, ਅੰਮ੍ਰਿਤਸਰੀ ਜੁੱਤੀ, ਟੁੱਟ ਕੇ ਪੈ ਜਾਣਗੇ ਲੋਕ ਆਪਣੇ ਪੰਜਾਬੀ ਭਾਈਚਾਰਾ ਜਿਹੜਾ ਉੱਥੇ ਆ। ਉਹ ਬਾਰਡਰ ਵਾਲਾ ਤਾਂ ਮੈਂ ਗੱਲ ਹੀ ਨਹੀਂ ਕਰ ਰਿਹਾ ਉਹਦੀ। ਐਗਜ਼ਿਸਟਿੰਗ ਜੋ ਅਸੀਂ ਪ੍ਰੋਡਕਟ ਬਣਾਉਂਦੇ, ਉਹਦੇ 'ਚ ਦੇਖੋ ਸਕੋਪ ਹੈਗਾ। ਆਪਣੀ ਵੇਰਕੇ ਦੀ ਲੱਸੀ, ਵੇਰਕੇ ਦਾ ਮਿਲਕ, ਇਹ ਕਿਉਂ ਨਹੀਂ ਜਾ ਸਕਦਾ? ਸਿਰਫ ਆਪਾਂ ਨੂੰ ਸਾਡੇ ਕੋਲ ਦੇਖੋ, ਇਹ ਗੁਰੂ ਨਗਰੀ 'ਚ ਇਹ ਸਾਰੇ ਐਗਰੀਕਲਚਰ, ਇੰਡਸਟਰੀ, ਕਾਮਰਸ ਕਿੰਨੇ ਵਸਾਈ? ਸਾਡੇ ਗੁਰੂ ਸਾਹਿਬਾਂ ਨੇ ਵਸਾਈ। ਤੁਹਾਨੂੰ ਸਾਰਿਆਂ ਨੂੰ ਹਿਸਟਰੀ ਪਤਾ। ਸੋ ਇੱਥੇ ਫਲਾਈਟਾਂ, ਜਦੋਂ ਰਾਜਾ ਸਾਂਸੀ ਇੰਟਰਨੈਸ਼ਨਲ ਏਅਰਪੋਰਟ ਹੈ, ਇੱਥੇ ਇੱਕ ਕਾਰਗੋ ਫੈਸਿਲਿਟੀ ਹੈ, ਕਿੰਨੀ ਯੂਜ਼ ਹੁੰਦੀ ਹੈ ਇਸ ਵੇਲੇ? ਵੀਹ ਪਰਸੈਂਟ। ਅਗਰ ਕਾਰਗੋ ਨੂੰ ਅਸੀਂ ਕਨੈਕਟ ਕਰੀਏ ਦੁਬਈ, ਯੂਏਈ, ਸਾਊਦੀ ਅਰੇਬੀਆ ਨਾਲ, ਤੇ ਸਾਡੇ ਮਟਰ, ਸਾਡੇ ਆ ਸਾਰੇ ਪ੍ਰੋਡਕਟਸ, ਸਾਡੇ ਅਮਰੂਦ, ਸਾਡੀ ਗੋਭੀ, ਆਹ ਸਾਰੀਆਂ ਚੀਜ਼ਾਂ ਇਸ ਵੇਲੇ ਅੰਮ੍ਰਿਤਸਰ 'ਚ ਹੈਗੀਆਂ ਨੇ। ਔਰ ਮੈਂ ਅੱਜ ਹੀ ਇੰਟਰਨੈਟ 'ਚ ਰਿਸਰਚ ਕਰ ਰਿਹਾ ਸੀ। ਤੁਹਾਨੂੰ ਵੀ ਕਹਾਂਗਾ ਆਪਣੇ ਬੱਚਿਆਂ ਨੂੰ ਕੱਢਿਓ, ਉਹਨਾਂ ਨੂੰ ਕਹੋ ਕਿ ਦੱਸਣ। ਦੋ ਤਿੰਨ ਤੁਹਾਨੂੰ ਕੀਮਤਾਂ ਮੈਂ ਸਿਰਫ ਦੱਸਣ ਲਈ। ਮਟਰ ਸਾਡੇ ਇੱਥੇ ਪੰਜਾਹ ਰੁਪਏ, ਲੰਡਨ 'ਚ ਇੱਕ ਹਜ਼ਾਰ ਦੋ ਸੌ ਸੱਠ ਰੁਪਏ, ਦੁਬਈ 'ਚ ਤਿੰਨ ਸੌ ਦਸ ਰੁਪਏ। ਉਸ ਤਰ੍ਹਾਂ ਹੀ ਟਮਾਟਰ, ਗੋਭੀ, ਆਪਣੀ ਜਿਹੜੀ ਜਿਹਨੂੰ ਅਸੀਂ ਹਰੀ ਮਿਰਚ ਕਹਿੰਦੇ, ਇੱਥੇ ਪੰਤਾਲੀ ਰੁਪਏ, ਦੁਬਈ 'ਚ ਤਿੰਨ ਸੌ ਪੰਜਾਹ ਰੁਪਏ ਤੇ ਲੰਡਨ 'ਚ ਇੱਕ ਹਜ਼ਾਰ ਇੱਕ ਸੌ ਪਚਵੰਜਾ ਰੁਪਏ।
ਹੁਣ ਸਮਝਦਾਰ ਤਾਂ ਤੁਸੀਂ ਸਾਰੇ ਹੈਗੇ ਹੋ। ਅਗਰ ਉੱਥੇ ਪ੍ਰਾਈਸ 'ਚ ਵਿਕ ਸਕਦਾ ਤੇ ਸਾਡਾ ਕਾਰਗੋ ਸਿਰਫ ਵੀਹ ਪਰਸੈਂਟ ਯੂਜ਼ ਹੋ ਰਿਹਾ, ਅਸੀਂ ਉੱਥੇ ਪਹੁੰਚਾ ਨਹੀਂ ਸਕਦੇ? ਬਿਲਕੁਲ। ਉਹਦੇ ਬਾਰੇ ਧਰਨੇ ਲਗਾਈਏ, ਇੱਥੋਂ ਫਲਾਈਟਾਂ ਚਲਾਈਏ। ਜਦੋਂ ਕੋਵਿਡ ਦਾ ਮਹਾਮਾਰੀ ਸੀਗੀ, ਬੜੇ ਲੋਕਾਂ ਨੇ ਮੈਨੂੰ ਇੱਥੋਂ ਟੈਲੀਫੋਨ ਕੀਤਾ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਤੁਹਾਡੇ ਇੱਥੋਂ ਇਲੈਕਟਡ ਲੋਕਾਂ ਨੇ ਵੀ ਕੀਤਾ ਕਿ ਸਾਡੇ ਬੱਚਿਆਂ ਨੂੰ ਵਾਪਸ ਲਿਆਉਣਾ। ਅਸੀਂ ਬਿਲਕੁਲ ਫਲਾਈਟਾਂ ਚਲਾਈਆਂ। ਇੱਕ ਕੰਪਨੀ ਆ ਫੈਡਐਕਸ, ਤੁਸੀਂ ਕਈ ਜਾਣਦੇ ਹੋ, ਉਹਦਾ ਹਿੰਦੁਸਤਾਨੀ ਸੀਈਓ ਹੈ, ਉਹਦੇ ਤੋਂ ਦਸ ਫ੍ਰੀ ਫਲਾਈਟਾਂ ਚਲਾਈਆਂ। ਬਿਲਕੁਲ ਅੰਮ੍ਰਿਤਸਰ ਤੋਂ ਵੀ ਆਪਾਂ ਕਾਰਗੋ ਫਲਾਈਟਾਂ ਚਲਾ ਸਕਦੇ ਹਾਂ। ਔਰ ਇੱਥੋਂ ਅਗਰ ਦੁਬਈ, ਯੂਏਈ, ਸਾਊਦੀ ਅਰੇਬੀਆ ਜਾਵੇ ਤੇ ਸਾਡੇ ਫਾਰਮਰਸ ਨੂੰ, ਸਾਡੀ ਇੰਡਸਟਰੀ ਨੂੰ, ਸਾਡੇ ਟੂਰਿਸਟ ਕਿੰਨੇ ਵਧਣਗੇ। ਇਹਦਾ ਫਾਇਦਾ ਕਿਹਨੂੰ ਮਿਲੂਗਾ? ਅੰਮ੍ਰਿਤਸਰ ਨੂੰ। ਸਾਡੀ ਸਾਰੀ ਫੈਮਿਲੀ ਦੀਆਂ ਇਨਕਮ ਜਾਣਗੀਆਂ। ਸਾਡੇ ਬੱਚੇ ਫਿਰ ਕਿਉਂ ਬਾਹਰ ਧੱਕੇ ਖਾਣਗੇ? ਇੱਥੇ ਰਹਿਣਗੇ। ਇਸ ਕਰਕੇ ਅਸੀਂ ਕਿਸੇ ਹੋਰ ਨੂੰ ਨਹੀਂ ਬਲੇਮ ਕਰ ਸਕਦੇ ਬਾਅਦ ਚ ਕਿ ਯਾਰ, ਦਰਿਆ ਭਾਰਤ ਦਾ ਇੱਧਰ ਨੂੰ ਚੱਲਦਾ ਲੇਕਿਨ ਅੰਮ੍ਰਿਤਸਰ ਦੂਸਰੇ ਪਾਸੇ ਨੂੰ ਜਾਂਦਾ।